ਜੇਕਰ ਤੁਸੀਂ ਵੀ ਪੇਟ ਦੇ ਬਲ ਸੌਂਦੇ ਹੋ ਤਾਂ ਇਹ ਖਾਸ ਖਬਰ ਤੁਹਾਡੇ ਲਈ ਹੈ, ਕਿਉਂਕਿ ਪੇਟ ਦੇ ਬਲ ਸੌਣ ਦੇ ਨਾਲ ਕਈ ਬਿਮਾਰੀਆਂ ਹੋ ਸਕਦੀਆਂ ਨੇ। ਚਿਹਰੇ ਤੇ ਸਰੀਰ ਦੇ ਲਈ ਬਹੁਤ ਸਾਰੀਆਂ ਸਮੱਸਿਆਵਾਂ ਖੜ੍ਹੀਆਂ ਹੋ ਸਕਦੀਆਂ ਨੇ। ਤਾਂ ਪੇਟ ਦੇ ਬਲ ਸੌਣਾ ਸ਼ੁਰੂ ਦੇ ਵਿੱਚ ਭਾਵੇਂ ਆਰਾਮਦਾਇਕ ਲੱਗੇ, ਪਰ ਲੰਬੇ ਸਮੇਂ ਤੱਕ ਇਸ ਤਰੀਕੇ ਦੇ ਨਾਲ ਸੌਣਾ ਸਿਹਤ ਦੇ ਉੱਤੇ ਨਕਾਰਾਤਮਕ ਅਸਰ ਪਾ ਸਕਦਾ ਹੈ। ਕਈ ਲੋਕ ਜਲਦੀ ਨੀਂਦ ਆਉਣਾ ਜਾਂ ਫਿਰ ਘੁਰਾੜੇ ਘਟਾਉਣ ਦੇ ਲਈ ਇਸ ਅੰਦਾਜ਼ ਨੂੰ ਸੌਣਾ ਪਸੰਦ ਕਰਦੇ ਨੇ, ਪਰ ਸਰੀਰ ਦੇ ਉੱਤੇ, ਖਾਸ ਕਰਕੇ ਰੀੜ੍ਹ ਦੀ ਹੱਡੀ ਅਤੇ ਗਰਦਨ ਦੇ ਉੱਤੇ ਪੈਣ ਵਾਲਾ ਦਬਾਅ ਹੌਲੀ-ਹੌਲੀ ਪੁਰਾਣੀਆਂ ਤਕਲੀਫਾਂ ਅਤੇ ਸਰੀਰਕ ਸਮੱਸਿਆਵਾਂ ਦਾ ਕਾਰਨ ਬਣ ਸਕਦਾ ਹੈ। ਪੇਟ ਦੇ ਬਲ ਸੌਣ ਦਾ ਸਭ ਤੋਂ ਵੱਡਾ ਨੁਕਸਾਨ ਇਹ ਹੈ ਕਿ ਇਹ ਰੀੜ੍ਹ ਦੀ ਹੱਡੀ ਦੇ ਉੱਤੇ ਬਹੁਤ ਜ਼ਿਆਦਾ ਦਬਾਅ ਪਾਉਂਦਾ ਹੈ, ਕਿਉਂਕਿ ਸਰੀਰ ਦਾ 72 ਭਾਰ, ਜੋ ਕਿ ਜ਼ਿਆਦਾਤਰ ਭਾਰ ਧੜ ਦੇ ਉੱਤੇ ਕੇਂਦਰਿਤ ਕਰਦਾ ਹੈ। ਇਸ ਕਰਕੇ ਪੇਟ ਦੇ ਬਲ ਲੇਟਣ ਦੇ ਨਾਲ ਰੀੜ੍ਹ ਨੂੰ ਅਸੰਭਾਵਿਤ ਤਰੀਕੇ ਦੇ ਨਾਲ ਝੁਕਣਾ ਪੈਂਦਾ ਹੈ। ਇਸ ਦਬਾਅ ਨੂੰ ਸਹਿਣ ਦੇ ਲਈ ਪਿੱਠ, ਜੋ ਕਿ ਪਿੱਠ ਪਿੱਛੇ ਵੱਲ ਮੁੜ ਜਾਂਦੀ ਹੈ, ਜਿਸ ਦੇ ਨਾਲ ਰੀੜ੍ਹ ਦੀ ਕੁਦਰਤੀ ਵਰਕ ਜੋ ਕਿ ਵਕਰੀਆ ਸਿੱਧੀ ਹੋ ਜਾਂਦੀ ਹੈ ਤੇ ਇਸ ਦਾ ਸੰਤੁਲਨ ਖਰਾਬ ਹੋ ਜਾਂਦਾ ਹੈ। ਇਸ ਕਾਰਨ ਕਮਰ ਦੇ ਹੇਠਲੇ ਹਿੱਸੇ ਦੇ ਉੱਤੇ ਵਾਧੂ ਦਬਾਅ ਪੈਂਦਾ ਹੈ ਅਤੇ ਸਵੇਰੇ ਉੱਠਣ ਦੇ ਉੱਤੇ ਅਕੜਨ ਜਾਂ ਫਿਰ ਜੋ ਕਿ ਦਰਦ ਮਹਿਸੂਸ ਹੋ ਸਕਦਾ ਹੈ। ਸਮੇਂ ਦੇ ਨਾਲ ਇਹ ਹਾਲਤ ਮਾਸਪੇਸ਼ੀਆਂ ਅਤੇ ਜੋੜਾਂ ਨੂੰ ਪੂਰਾ ਆਰਾਮ ਦੇ ਮੂਡ ਠੀਕ ਹੋਣ ਤੋਂ ਰੋਕ ਦਿੰਦੀ ਹੈ, ਜਿਸ ਦੇ ਨਾਲ ਪੁਰਾਣਾ ਕਮਰ ਦਰਦ ਵੀ ਵਿਕਸਿਤ ਹੋ ਸਕਦਾ ਹੈ। ਹੁਣ ਦੱਸ ਦਈਏ ਕਿ ਗਰਦਨ ਦਾ ਦਰਦ ਦੇ ਪੇਟ ਦੇ ਬਲ ਸੌਣ ਦਾ ਇੱਕ ਆਮ ਨਤੀਜਾ ਹੈ। ਇਸ ਅੰਦਾਜ਼ ਦੇ ਵਿੱਚ ਸੌਣ ਸਮੇਂ ਸਾਹ ਲੈਣ ਦੇ ਲਈ ਸਿਰ ਨੂੰ ਇੱਕ ਪਾਸੇ ਮੋੜਨਾ ਪੈਂਦਾ ਹੈ, ਜਿਸ ਦੇ ਨਾਲ ਗਰਦਨ ਲੰਬੇ ਸਮੇਂ ਤੱਕ ਮੋੜੀ ਰਹਿੰਦੀ ਹੈ। ਇਹ ਲਗਾਤਾਰ ਮੋੜਾਅ ਨਸਾਂ ਦੇ ਉੱਤੇ ਦਬਾਅ ਪਾਉਂਦਾ ਹੈ ਅਤੇ ਗਰਦਨ ਦੀਆਂ ਮਾਸਪੇਸ਼ੀਆਂ ਦੇ ਵਿੱਚ ਖਿੱਚ ਪੈਦਾ ਕਰਦਾ ਹੈ। ਇਸ ਕਾਰਨ ਅਕੜਨ ਤੇ ਝੰਝਨਾਹਟ, ਸੁੰਨ ਹੋਣਾ ਜਾਂ ਫਿਰ ਦਰਦ ਕੰਧਿਆਂ ਦੇ ਉੱਤੇ, ਕੰਧਿਆਂ ਤੇ ਬਾਹਾਂ ਤੱਕ ਫੈਲ ਸਕਦਾ ਹੈ। ਸਿਰ ਦੀ ਇਹ ਅਸੁਭਾਵਿਤ, ਜੋ ਕਿ ਅਸੁਭਾਵਿਕ ਸਥਿਤੀ ਰੀੜ੍ਹ ਦੀ ਗਰਦਨ ਵਾਲੀ ਹੱਡੀ ਦੀ ਕੁਦਰਤੀ ਬਣਾਵਟ ਨੂੰ ਵੀ ਖਰਾਬ ਕਰ ਦਿੰਦੀ ਹੈ, ਜਿਸ ਦੇ ਨਾਲ ਦਰਦ ਹੋਣਾ, ਜੋ ਕਿ ਦਰਦ ਹੋਰ ਵੀ ਵੱਧ ਜਾਂਦਾ ਹੈ ਅਤੇ ਨਸਾਂ ਦੇ ਨਾਲ ਜੁੜੀਆਂ ਸਮੱਸਿਆਵਾਂ ਦਾ ਖਤਰਾ ਵੀ ਵੱਧ ਜਾਂਦਾ ਹੈ। ਪੇਟ ਦੇ ਬਲ ਸੌਣਾ ਸਿਰਫ ਹੱਡੀਆਂ ਅਤੇ ਮਾਸਪੇਸ਼ੀਆਂ ਦੇ ਉੱਤੇ ਹੀ ਨਹੀਂ, ਸਗੋਂ ਸਾਹ ਲੈਣ ਦੀ ਪ੍ਰਕਿਰਿਆ ਦੇ ਉੱਤੇ ਵੀ ਅਸਰ ਪਾਉਂਦਾ ਹੈ। ਜਦੋਂ ਕੋਈ ਵਿਅਕਤੀ ਪੇਟ ਦੇ ਬਲ ਲੇਟਦਾ ਹੈ ਤਾਂ ਛਾਤੀ ਦੇ ਉੱਤੇ ਦਬਾਅ ਪੈਂਦਾ ਹੈ, ਜਿਸ ਕਰਕੇ ਫੇਫੜੇ ਪੂਰੀ ਤਰ੍ਹਾਂ ਫੈਲ ਨਹੀਂ ਪਾਉਂਦੇ। ਇਸ ਦੇ ਨਾਲ ਨਤੀਜਾ ਇਹ ਹੁੰਦਾ ਹੈ ਕਿ ਸਾਹ ਉਥਲਾ ਹੋ ਜਾਂਦਾ ਹੈ ਅਤੇ ਸਰੀਰ ਨੂੰ ਪੂਰੀ ਆਕਸੀਜਨ ਨਹੀਂ ਮਿਲਦੀ। ਭਾਵੇਂ ਤੁਸੀਂ ਪੂਰੀ ਰਾਤ ਸੌ ਲਓ, ਪਰ ਫਿਰ ਵੀ ਥਕਾਵਟ ਮਹਿਸੂਸ ਹੋ ਸਕਦੀ ਹੈ। ਜਿਨ੍ਹਾਂ ਲੋਕਾਂ ਨੂੰ ਅਸਥਮਾ ਜਾਂ ਫਿਰ ਸਲੀਪ ਐਪਨੀਆ ਵਰਗੀਆਂ ਸਾਹ ਦੇ ਨਾਲ ਸੰਬੰਧਿਤ ਕਈ ਬਿਮਾਰੀਆਂ ਹੁੰਦੀਆਂ ਨੇ, ਉਹਨਾਂ ਦੇ ਲਈ ਇਹ ਹਾਲਤ ਹੋਰ ਵੀ ਨੁਕਸਾਨਦਾਇਕ ਸਾਬਿਤ ਹੋ ਸਕਦੀ ਹੈ। ਇਸ ਅੰਦਾਜ਼ ਦੇ ਵਿੱਚ ਸੌਣ ਦੇ ਹੋਰ ਨੁਕਸਾਨਾਂ ਦੇ ਵਿੱਚੋਂ ਇੱਕ ਹੈ ਚਿਹਰੇ ਦੇ ਉੱਤੇ ਤਕੀਆ ਲੱਗਣ ਦੇ ਕਾਰਨ ਸਮੇਂ ਤੋਂ ਪਹਿਲਾਂ ਝੁਰੜੀਆਂ ਪੈ ਜਾਣਾ। ਜੀ ਹਾਂ, ਇਸ ਤੋਂ ਇਲਾਵਾ ਗਰਭਾਸ਼ੀ ਮਹਿਲਾਵਾਂ ਦੇ ਲਈ ਪੇਟ ਦੇ ਉੱਤੇ ਪੈਣ ਵਾਲਾ ਦਬਾਅ ਅਸੁਵਿਧਾ ਪੈਦਾ ਕਰ ਸਕਦਾ ਹੈ ਅਤੇ ਖੂਨ ਦੇ ਪ੍ਰਵਾਹ ਦੇ ਵਿੱਚ ਰੁਕਾਵਟ ਵੀ ਪੈਦਾ ਕਰ ਸਕਦਾ ਹੈ। ਖਾਸ ਕਰਕੇ ਬੱਚੇ ਦੇ ਲਈ ਨੁਕਸਾਨਦਾਇਕ ਆਦਤ ਹੋ ਸਕਦੀ ਹੈ। ਜੀ ਹਾਂ, ਬੱਚਿਆਂ ਦੇ ਲਈ ਪੇਟ ਦੇ ਬਲ ਸੌਣਾ ਖਾਸ ਤੌਰ ਦੇ ਉੱਤੇ ਖਤਰਨਾਕ ਹੋ ਸਕਦਾ ਹੈ, ਕਿਉਂਕਿ ਇਹ ਅਚਾਨਕ ਬੱਚੇ ਦੀ ਮੌਤ ਦੇ ਸਿੰਡਰੋਮ ਦੇ ਖਤਰੇ ਦੇ ਨਾਲ ਸਿੱਧਾ ਜੁੜਿਆ ਹੋਇਆ ਹੈ। ਇਸੇ ਲਈ ਸਿਹਤ ਵਿਸ਼ੇਸ਼ਗਿਆਨ ਸਲਾਹ ਦਿੰਦੇ ਨੇ ਕਿ ਬੱਚਿਆਂ ਨੂੰ ਕਦੇ ਵੀ ਪੇਟ ਦੇ ਬਲ ਨਹੀਂ ਸੌਣਾ ਚਾਹੀਦਾ। ਤਾਂ ਫੋਰਟਿਸ ਹਸਪਤਾਲ ਦੇ ਜੋ ਕਿ ਫਰੀਦਾਬਾਦ ਦੇ ਡਾਇਰੈਕਟਰ ਅਤੇ ਪਲਮੋਨੋਲੋਜੀ ਵਿਭਾਗ ਦੇ ਜਿਹੜੇ ਮੁਖੀ ਨੇ, ਉਹਨਾਂ ਦੇ ਵੱਲੋਂ ਕਹਿਣਾ ਹੈਗਾ ਕਿ ਪੇਟ ਦੇ ਬਲ ਸੌਣਾ ਕੁਝ ਲੋਕਾਂ ਨੂੰ ਭਾਵੇਂ ਆਰਾਮਦਾਇਕ ਲੱਗਦਾ ਹੋਵੇ ਤਾਂ ਪਰ ਇੱਕ ਆਦਤ ਬਣਨਾ ਜਾਂ ਫਿਰ ਆਦਤ ਲੱਗ ਜਾਣਾ ਇਹ ਪਰ ਇਸ ਦੇ ਨਾਲ ਜੁੜੇ ਖਤਰੇ ਥੋੜੇ ਸਮੇਂ ਦੇ ਆਰਾਮ ਦੇ ਨਾਲੋਂ ਕਈ ਗੁਣਾ ਗੰਭੀਰ ਹੁੰਦੇ ਨੇ। ਰੀੜ੍ਹ ਦੀ ਹੱਡੀ ਦੇ ਗਲਤ ਸੰਤੁਲਨ, ਗਰਦਨ ਦੇ ਦਰਦ, ਸਾਹ ਲੈਣ ਦੇ ਵਿੱਚ ਮੁਸ਼ਕਲ ਅਤੇ ਚਿਹਰੇ ਦੀ ਸੁੰਦਰਤਾ ਦੇ ਨਾਲ ਜੁੜੇ ਨੁਕਸਾਨ, ਇਹ ਸਾਰੇ ਲੰਬੇ ਸਮੇਂ ਦੀਆਂ ਸਿਹਤ ਸਮੱਸਿਆਵਾਂ ਦਾ ਕਾਰਨ ਬਣ ਸਕਦੇ ਨੇ। ਸਿਹਤ ਮਾਹਿਰ ਸਲਾਹ ਦਿੰਦੇ ਨੇ ਕਿ ਰੀੜ੍ਹ ਦੀ ਹੱਡੀ ਦੇ ਠੀਕ ਸੰਤੁਲਨ, ਦਬਾਅ ਵਾਲੇ ਬਿੰਦੂਆਂ ਦੇ ਵਿੱਚ ਕਮੀ ਅਤੇ ਵਧੀਆ ਨੀਂਦ ਲਈ ਪਿੱਠ ਦੇ ਬਲ ਜਾਂ ਫਿਰ ਕਰਵਟ ਲੈ ਕੇ ਸੌਣਾ ਸਭ ਤੋਂ ਸੁਰੱਖਿਅਤ ਤੇ ਸਿਹਤਮੰਦ ਵਿਕਲਪ ਹੈ। ਜੇਕਰ ਤੁਸੀਂ ਵੀ ਪੇਟ ਦੇ ਬਲ ਸੌਂਦੇ ਹੋ ਤਾਂ ਇਹ ਖਾਸ ਖਬਰ ਤੁਹਾਡੇ ਲਈ ਹੈ ਤੇ ਆਪਣੇ ਰਿਸ਼ਤੇਦਾਰਾਂ ਨੂੰ ਇਹ ਖਬਰ ਇੱਕ ਵਾਰ ਜ਼ਰੂਰ ਸਾਂਝੀ ਕਰ ਦਿਓ। ਇਹ ਅਪਡੇਟ ਤੁਹਾਡੇ ਲਈ ਜਾਣਨਾ ਬੇਹੱਦ ਜ਼ਰੂਰੀ ਹੈ, ਕਿਉਂਕਿ ਸੌਣਾ ਇੱਕ ਵੱਲ ਤੁਹਾਡੇ ਲਈ ਆਰਾਮਦਾਇਕ ਹੋ ਸਕਦਾ ਹੈ, ਪਰ ਇਹ ਲੰਬੇ ਸਮੇਂ ਲਈ ਤੁਹਾਡੇ ਲਈ ਨੁਕਸਾਨਦਾਇਕ ਹੋ ਸਕਦਾ ਹੈ।